ਲਓ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਏ ਹਾਂ ਬਾਈ। ਤੇ ਅੱਜ ਆਪਾਂ ਕਰਦੇ ਹਾਂ ਬਾਈ ਨਰਮੇ ਦੀ ਰੌਣੀ। ਤੇ ਕਿਉਂਕਿ ਆਪਣਾ ਜਿਹੜਾ ਮੋਟਰਾਂ ਦਾ ਅੱਜ ਰਾਤ ਦਾ ਕੱਟ ਸੀਗਾ ਬਾਈ, ਇਸ ਕਰਕੇ ਆਪਾਂ ਤੇ ਆਪਣੇ ਕੋਲੇ ਬਸ ਕਿੱਲਾ ਡੇਢ ਕਿੱਲਾ ਥਾਂ ਰਹਿੰਦਾ ਸੀਗਾ ਬਾਈ ਰੌਣੀ ਦਾ, ਨਰਮੇ ਦਾ। ਤੇ ਇੱਕ ਲਾਈਟ ਪਿੱਛੋਂ ਖਰਾਬ ਸੀ, ਜੰਪਰ ਕੱਟਿਆ ਪਿਆ ਸੀਗਾ। ਆਪਾਂ ਬਾਈ 20 ਮਿੰਟਾਂ 'ਚ ਸਾਰਾ ਜੰਪਰ ਜੰਪਰ ਲਵਾ ਕੇ ਆਪਾਂ ਰੈਡੀ ਕਰਤਾ। ਤੇ ਆਪਾਂ ਹੁਣ ਚਾਲੂ ਕਰਤੀ ਮੋਟਰ। ਦੇਖੋ ਬਾਈ, ਆਹ ਦੇਖੋ ਜੀ, ਆਹ ਲੱਗੀ ਜਾਂਦਾ ਪਾਣੀ ਆਪਣੇ ਕੋਲੇ। ਆਹ ਦੋ ਕਿਆਰੇ ਰਹਿੰਦੇ ਸੀਗੇ ਬਸ, ਕਿੱਲਾ ਸਵਾ ਕਿੱਲਾ ਥਾਂ ਬਣਦਾ ਗਾ ਇਹਨਾਂ ਦਾ। ਤੇ ਇਹ ਆਪਾਂ ਅੱਜ ਲਾ ਕੇ ਫਾਈਨਲ ਕਰ ਦਾਂਗੇ ਨਰਮੇ ਦੀ ਰੌਣੀ, ਤੇ ਫਿਰ ਆਪਾਂ ਜੀਰੀ ਵਾਲਾ ਬੰਨ ਛੇੜਾਂਗੇ ਬਾਈ। ਜਿਵੇਂ ਕਹਿੰਦੇ ਹੁੰਦੇ ਨਾ ਡੂਮਣਾ ਮਖਿਆਲ, ਫਿਰ ਆਪਾਂ ਜੀਰੀ ਵਾਲੇ ਨੂੰ ਹੱਥ ਪਾਵਾਂਗੇ। ਤੇ ਇੱਕ ਅੱਜ ਮੈਂ ਤੁਹਾਡੇ ਨਾਲ ਖਾਸ ਜਾਣਕਾਰੀ ਆਪਾਂ ਇਹ ਦੱਸਣਾ ਚਾਹੁੰਦੇ ਸੀਗੇ ਬਾਈ ਵੀ ਜਿੰਨੇ ਵੀ ਭਰਾ ਨਰਮੇ ਦੀ ਕਾਸ਼ਤ ਕਰਦੇ ਨੇ, ਨਰਮੇ ਦੀ ਖੇਤੀ ਕਰਦੇ ਨੇ ਜਿੰਨੇ ਵੀ ਭਰਾ, ਤੇ ਬਾਕੀ ਅਲੱਗ-ਅਲੱਗ ਵਾਹਣਾਂ 'ਤੇ ਡਿਪੈਂਡ ਹੁੰਦਾ ਬਾਈ, ਕਿਉਂਕਿ ਕਈ ਵਾਹਣਾਂ ਦੇ ਵਿੱਚ ਨਾ ਜਿਹੜੀ ਆਪਾਂ ਜਦੋਂ ਨਰਮੇ ਦੀ ਬਿਜਾਈ ਕਰਦੇ ਹਾਂ, ਆਪਾਂ ਨੂੰ ਬਾਈ ਜਿਹੜੀ ਪੈਂਡੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਨੂੰ ਨਰਮੇ ਨੂੰ ਕੱਖ ਹੀ ਜ਼ਿਆਦਾ ਮਾਰਦੇ ਨੇ, ਕਿਉਂਕਿ ਕੱਖ ਜ਼ਿਆਦਾ ਉੱਤੋਂ ਦੀ ਪੈ ਜਾਣ ਜਿਹੜੇ ਵਾਹਣਾਂ ਦੇ ਵਿੱਚ ਬੀ ਬਹੁਤ ਜ਼ਿਆਦਾ ਬਈ। ਇੱਕ ਤਾਂ ਰੇਤਲੇ ਵਾਹਣਾਂ ਦੇ ਵਿੱਚ ਮੱਕੜਾ ਬਹੁਤ ਜ਼ਿਆਦਾ ਹੁੰਦਾ ਹੈ। ਇੱਕ ਜਿੱਥੇ ਵੀ ਲਾਲ ਜਿਹੀ ਮਿੱਟੀ ਦੇ ਵਾਹਣ ਆ ਨਾ, ਉੱਥੇ ਬੱਲ ਦੀ ਬੜੀ ਸਮੱਸਿਆ ਹੁੰਦੀ ਹੈ। ਬੱਲ ਦਾ ਕੋਈ ਹੱਲ ਨਹੀਂ ਜੀ, ਕਿਸੇ ਵੀ ਭਰਾ ਨੂੰ ਪਤਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜਿਹੜੀ ਪੈਂਡੀ ਸਪਰੇਅ ਆ ਬਾਈ, ਇਹ ਮੱਕੜੇ ਨੂੰ ਬਹੁਤ ਰੋਕਦੀ ਹੈ ਤੇ ਮੱਕੜਾ ਉੱਗਰਨ ਨਹੀਂ ਦਿੰਦੀ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਬਾਈ, ਇਹਦੀ ਕਰੀ ਹੋਈ ਹੈ ਰੌਣੀ, ਤੇ ਤੁਸੀਂ ਦੇਖੋ ਆਹ ਬੱਲ ਦੇਖੋ ਕਿਹੜੇ ਲੋਟ ਉੱਗਰਦੀ ਹੈ। ਐਂ ਲੱਗਦਾ ਜਿਵੇਂ ਨਰਮੇ ਦਾ ਪੱਤਾ ਹੁੰਦਾ ਨਾ, ਐਡੇ ਐਡੇ ਚੌੜੇ ਪੱਤੇ ਕਰਕੇ ਉੱਗਰੀ ਜਾਂਦੀ ਹੈ ਬਾਈ। ਇਹਦਾ ਆਪਾਂ ਕੋਈ ਇਹਨੂੰ ਬੀਜਦੇ ਨਹੀਂ, ਸਿਰਫ ਇਕੱਲਾ ਆਪਾਂ ਰੌਣੀ ਕਰੀ ਹੈ ਬਾਈ, ਪਾਣੀ ਲਾਇਆ ਗਾ ਤੇ ਕਣਕ ਵਾਲੇ ਵੱਢ ਦੇ ਵਿੱਚ। ਤੇ ਆਹ ਦੇਖੋ ਤੁਸੀਂ ਬੱਲ ਕਿਵੇਂ ਉੱਗਰਦੀ ਹੈ। ਤੇ ਇੱਕ ਆਹ ਦੇਖੋ ਵੀ ਮੱਕੜਾ ਕਿਵੇਂ ਲਹਿੰਦਾ ਤੁਰਿਆ ਆਉਂਦਾ, ਦੇਖੋ ਤੁਸੀਂ ਬਰੀਕ ਨਿਗਾਹ ਦੇ ਨਾਲ। ਤੇ ਇਹਦੇ ਤੇ ਆਪਾਂ ਨੂੰ ਪੈਂਡੀ ਸਪਰੇਅ ਕਰਨੀ, ਸਟੰਪ ਕਹਿ ਦਿੰਦੇ ਆ, ਪੈਂਡੀ ਅਲੱਗ-ਅਲੱਗ ਕੰਪਨੀਆਂ ਦੀ ਆਉਂਦੀ ਹੈ, ਆਪਾਂ ਨੂੰ ਕਰਨੀ ਬਹੁਤ ਜ਼ਰੂਰੀ ਹੈ ਬਈ ਉਹ ਸਪਰੇਅ। ਉਸ ਤੋਂ ਬਿਨਾਂ ਬਾਈ ਇਹ ਵਾਹਣਾਂ ਦੇ ਵਿੱਚ ਨਰਮਾ ਕਾਮਯਾਬ ਨਹੀਂ ਹੈਗਾ, ਜਿਹੜੇ ਰੇਤਲੇ ਵਾਹਣ ਜਿੱਥੇ ਜਿਹੜੇ ਘਾਹ ਦਾ ਵੀ ਬਹੁਤ ਜ਼ਿਆਦਾ ਹੈਗਾ। ਆਹ ਦੇਖੋ ਬਾਈ ਤੁਸੀਂ, ਉੱਗਰਨ ਨੂੰ ਜਗ੍ਹਾ ਨਹੀਂ ਰਹੀ ਯਾਰ, ਸਿਰ ਦੇ ਵਾਲਾਂ ਵਾਂਗੂ ਉੱਗਰੀ ਜਾਂਦਾ। ਆਹ ਦੇਖੋ, ਵੀਡੀਓ ਨੂੰ ਧਿਆਨ ਦੇ ਨਾਲ ਦੇਖੋ, ਰੁੱਗਾਂ ਦੇ ਰੁੱਗ।
ਇਹ ਬਾਈ ਕੋਈ ਕਣਕ ਨਹੀਂ ਉੱਗਰੀ, ਇਹ ਉੱਗਰਿਆ ਘਾਹ, ਕਣਕ ਉੱਗਰੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਣਕ ਦੇ ਦਾਣੇ ਤਾਂ ਹਜੇ ਉਵੇਂ ਹੀ ਪਏ ਆ, ਦੇਖੋ। ਠੀਕ ਹੈ ਨਾ ਬਾਈ? ਤੇ ਇਹਦੇ ਤੇ ਆਪਾਂ ਨੂੰ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ, ਇਸ ਕਰਕੇ ਕਹਿੰਦੇ ਆਪਾਂ। ਤੇ ਇੱਕ ਆਹ ਮੀਂਹ ਜਿਹੇ ਨਾਲ ਨਰਮੇ ਦੀ ਖੇਤੀ ਯਾਰ ਕਰੰਡ ਜਿਹੀ ਹੋ ਗਈ। ਤਕੜੇ ਵਾਹਣਾਂ ਦੇ ਵਿੱਚ ਤਾਂ ਬਈ ਪੋਚਾ ਹੀ ਵੱਜ ਗਿਆ, ਦੇਖੋ। ਤੇ ਉਗਰਾਈ ਬਹੁਤ ਘੱਟ ਹੋਈ ਹੈ ਨਾ। ਇੱਕ ਬੀਆਂ ਦੀ ਬੜੀ ਦਿੱਕਤ ਹੈ ਮੇਰਾ ਭਰਾ, ਕਿਉਂਕਿ ਬੀਜ ਜਿਹੜੇ ਵਧੀਆ ਬੀਜ ਨਹੀਂ ਆ ਰਹੇ ਕੰਪਨੀਆਂ ਦੇ ਵੱਲੋਂ, ਇਸ ਕਰਕੇ। ਤੇ ਇੱਕ ਨਰਮੇ ਵਾਲੇ ਭਰਾਵਾਂ ਨੂੰ ਬੇਨਤੀ ਹੈ ਬਾਈ, ਆਪਾਂ ਜਿਹੜੀ ਪਰਾਲੀ ਹੈ ਨਾ, ਜਿਹੜੀ ਆਪਾਂ ਕਣਕ ਦੀ ਤੂੜੀ ਚੰਗੀ ਤਰ੍ਹਾਂ ਬਣੀ ਹੋਈ ਹੈ, ਵੱਟਾਂ ਤੇ ਵਧੀਆ ਸ਼ੌਂਕ ਨਾਲ ਗੇੜੇ ਲੱਗੇ ਆ ਬਾਈ, ਤਾਂ ਉਹਨੂੰ ਕੋਈ ਉਸ ਕੂਚਲ ਨੂੰ ਅੱਗ ਨਾ ਲਾਓ, ਕਿਉਂਕਿ ਬਾਈ ਇਹ ਫਾਇਦੇਮੰਦ ਹੈ। ਇੱਕ ਤਾਂ ਕੱਖ ਬਹੁਤ ਘੱਟ ਹੋਊ ਇਹਦੇ ਨਾਲ, ਆਪਾਂ ਉਹਨੂੰ ਵਿੱਚੇ ਵਾਹ ਦਾਂਗੇ ਤੇ ਰੇਹ ਬਹੁਤ ਬਣਦੀ ਉਹਦੀ, ਕਿਉਂਕਿ ਪਲਾਈ ਰਹਿੰਦੀ ਇਹਦੇ, ਪਲਾਈ ਹੀ ਨਰਮੇ ਨੂੰ ਚਾਹੀਦੀ ਹੈ। ਤੇ ਜਿਹੜੇ ਆਪਾਂ ਝੋਨੇ ਵਾਸਤੇ ਵਾਹਣ ਤਿਆਰ ਕਰਦੇ ਹਾਂ ਬਾਈ, ਉਹਨਾਂ ਤੇ ਵੀ ਕੋਈ ਐਡਾ ਜ਼ਰੂਰੀ ਨਹੀਂ ਅੱਗ ਲਾਉਣਾ, ਕਿਉਂਕਿ ਆਪਾਂ ਹੁਣ ਵਾਹਣ ਵਾਹ ਕੇ ਰੱਖ ਦਾਂਗੇ ਤਾਂ ਹਜੇ ਇੱਕ ਸਵਾ ਡੇਢ ਮਹੀਨਾ ਪਿਆ ਆਪਣਾ ਜੀਰੀ ਲਾਉਣ ਦੇ ਵਿੱਚ, ਕਿਉਂਕਿ ਉਦੇ ਨੂੰ ਕੋਈ ਹਨੇਰੀ ਚੱਲ ਪਈ, ਕੋਈ ਕਿਵੇਂ ਦਾ, ਇੱਕ ਮਹੀਨੇ ਦੇ ਵਿੱਚ ਫੂਸ ਊਂ ਹੀ ਉੱਡ ਜਾਣਾ ਇਹਦਾ ਤੇ ਵਾਹਣ ਵਧੀਆ ਸਾਫ਼ ਹੋ ਜਾਣੇ ਆ ਸਾਰੇ। ਜਿਹੜਾ ਬਈ ਕੋਈ ਵੀ ਬਿਮਾਰੀ ਹੈ, ਵਾਹਣ ਵਾਹ ਕੇ ਰੱਖ ਦਿਓ ਜੀਰੀ ਵਾਲਾ ਵਧੀਆ, ਤੇ ਸਾਰੀ ਬਿਮਾਰੀ ਉੱਡ ਜਾਣੀ ਹੈ ਵਧੀਆ। ਸੁੱਕਾ ਵਾਹਣ ਵਾਹੋ, ਪਾਣੀ ਨਾ ਲਾਓ, ਬੇਫਾਲਤੂ ਪਾਣੀ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਪਾਣੀ ਨਰਮ ਹੋਈ ਜਾਂਦੇ ਹੈ ਤੇ ਅੱਗੇ ਬਈ ਅਗਲੀ ਪੈਲੀ ਤੇ ਅਸਰ ਪੈਂਦਾ ਬਹੁਤ ਜ਼ਿਆਦਾ ਇਹਦਾ। ਤੇ ਕਿਵੇਂ ਦੀ ਆਪਾਂ ਸਪਰੇਅ ਕਰਦੇ ਹਾਂ, ਤੁਸੀਂ ਆਪਣੇ ਸਾਰੇ ਵੀਡੀਓ ਦੇਖਿਆ ਕਰੋ ਬਈ। ਆਪਾਂ ਨਰਮੇ ਦੇ ਰਿਲੇਟਡ ਵੀ ਵੀਡੀਓ ਪਾਇਆ ਕਰਾਂਗੇ ਤੇ ਆਪਾਂ ਜੀਰੀ ਦੇ ਰਿਲੇਟਡ ਵੀ ਵੀਡੀਓ ਪਾਵਾਂਗੇ। ਇੱਕ ਆਪਾਂ ਸਪੈਸ਼ਲ ਵੀਡੀਓ ਜਿਹੜੀ ਮੱਕੀ ਦੀ ਕਰਨੀ ਹੈ, ਉਹ ਵੀ ਕਰਾਂਗੇ ਬਾਈ। ਬਸ ਕੱਲ੍ਹ ਤੱਕ ਮੇਰਾ ਖਿਆਲ ਆ ਵੀ ਵੀਡੀਓ ਆ ਜਾਊਗੀ ਉਹ। ਤੇ ਜਿਹੜੇ ਵੀ ਭਰਾ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਬਾਈ ਨੋਟੀਫਿਕੇਸ਼ਨ। ਤੇ ਬੈਲ ਦਾ ਬਟਨ ਜਿਹੜਾ ਉਹਨੂੰ ਜ਼ਰੂਰ ਦਬਾਓ। ਆਹ ਦੇਖੋ ਜੀ, ਆਪਾਂ ਨੂੰ 1 ਘੰਟਾ ਹੋਇਆ ਮੇਰਾ ਖਿਆਲ ਆ ਵੀ, ਕਿਆਰਾ ਵੀ ਕਾਫੀ ਵੱਡਾ ਹੈਗਾ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਹੀ ਦਿਓਗੇ ਬਾਈ ਕਿਆਰਾ ਕੈ ਕਨਾਲਾਂ ਦਾ ਹੋ ਸਕਦਾ ਇਹ, ਤੇ ਵੱਧ ਤੋਂ ਵੱਧ ਆਪਣੀ ਕਮੈਂਟ ਕਰਕੇ ਦੱਸਿਓ। ਆਹ ਦੇਖੋ ਜੀ, ਆਪਣੇ ਤਿੰਨੇ ਮੋਟਰਾਂ ਚੱਲੀ ਜਾਂਦੀਆਂ ਬਾਈ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਇੱਕ ਆਹ ਸੋਲਰ, ਹਜੇ ਚੌਥੀ ਮੋਟਰ ਆਪਾਂ ਚਾਲੂ ਨਹੀਂ ਕਰੀ। ਤੇ ਖਾਲ ਵੀ ਬਾਈ ਮੈਨੂੰ ਐਂ ਲੱਗਦਾ ਵੀ ਰਾਜ ਕਨਾਲਾਂ ਨੂੰ ਭਰਿਆ ਜਾਂਦਾ ਯਾਰ। ਲਓ ਮਿੱਤਰੋ, ਆਹ ਦੇਖੋ ਬਾਈ, ਨਰਮੇ ਦੀ ਰੌਣੀ ਦਾ ਕੰਮ ਜ਼ੋਰਾਂ ਤੇ ਆ ਬਾਈ। ਤੇ ਆਹ ਦੇਖੋ, ਆਹ ਬਾਈਆਂ ਨੇ ਵੀ ਚੰਗਾ ਸ਼ੌਂਕ ਨਾਲ ਬਾਈ ਪਹਿਲਾਂ ਤਵੀਆਂ ਨਾਲ ਵਾਹਿਆ, ਦੂਰ ਦਾ ਤੇ ਦੂਰ ਦਾ ਹਲ ਲਾਏ ਬਾਈ, ਫਿਰ ਕਲਟੀਵੇਟਰਾਂ ਨਾਲ ਵਾਹਿਆ। ਤੇ ਪੱਟੀ ਜੀ ਦੇਖ ਕੇ ਬਈ ਨਿਗਾਹ ਪਾੜਤੀ ਹੈ। ਤੇ ਬਾਈ ਕਹਿੰਦੇ ਆਪਾਂ ਵੀ ਬਾਈ ਨਰਮਾ ਹੀ ਲਾਉਣਾ ਇੱਥੇ। ਕਾਟਨ ਦੀ ਖੇਤੀ ਬਹੁਤ ਜ਼ਿਆਦਾ ਕਰਦੇ ਆ ਲੋਕ ਯਾਰ ਸ਼ੌਂਕ ਦੇ ਨਾਲ। ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਇਸ ਵਾਰ ਵੀ ਨਰਮੇ ਦਾ ਝਾੜ ਝੂੜ ਕੀ ਰਹਿਣ ਦੀ ਸੰਭਾਵਨਾ ਹੈਗੀ ਬਾਈ। ਪਿਛਲੇ 2-3 ਸਾਲਾਂ ਤੋਂ ਤਾਂ ਮੰਦਾ ਹੀ ਚੱਲ ਰਿਹਾ ਹੈਗਾ। ਪਹਿਲਾਂ ਸੁੰਡੀ ਦੀ ਬੜੀ ਮਾਰ ਸੀਗੀ ਤੇ ਪਿਛਲੇ ਵਾਰ ਥੋੜ੍ਹਾ ਜਿਹਾ ਵਜ਼ਨ ਜ਼ਰੂਰ ਘੱਟ ਨਿਕਲਿਆ। ਵੈਸੇ ਨਰਮੇ ਦਾ ਫੁੱਟ ਸੋਹਣਾ ਸੀਗਾ ਤੇ ਵਜ਼ਨ ਦੇ ਵਿੱਚ ਬਹੁਤ ਘੱਟ ਨਿਕਲਿਆ ਬਾਈ। ਕੁਆਲਿਟੀ ਬਹੁਤ ਚੰਗੀ ਸੀਗੀ ਨਰਮੇ ਦੀ। ਤੇ ਆਹ ਦੇਖੋ, ਆਪਣਾ ਕਿਆਰਾ ਵੀ ਲੱਗ ਗਿਆ ਬਸ ਸਿਰੇ, ਉਹ ਮੋਟਰ ਦੇ ਕੋਠੇ ਦੇ ਲਵੇ ਹੀ ਪਹੁੰਚ ਗਿਆ। ਤੇ ਆਪਾਂ ਬਸ ਦੂਏ ਕਿਆਰੇ 'ਚ ਵੱਢ ਕੇ ਤੇ ਬਾਈ ਪਾਣੀ ਆਪਾਂ ਫਾਈਨਲ ਹੀ ਕਰ ਦੇਣਾ ਅੱਜ। ਤੇ ਇੱਕ ਹੁਣੇ ਹੁਣ ਮੈਂ ਵੀਡੀਓ ਜੀ ਦੇਖੀ ਆ ਬਾਈ, ਬਾਈ ਜਿਹੜਾ ਬਾਈ ਮਤਲਬ ਵੀਡੀਓ ਮੌਸਮ ਦੀ ਅਪਡੇਟ ਪਾਉਂਦਾ। ਵੈਸੇ ਤਾਂ ਮੈਂ ਤਕਰੀਬਨ ਦੇਂਦਾ ਰਿਹਾ ਯਾਰ, ਜਿਹੜਾ ਆਪਣੇ ਬਾਈ ਮੇਰੀ ਖੇਤੀ ਮੇਰਾ ਕਿਸਾਨ ਚੈਨਲ ਵਾਲਾ ਭਰਾ ਗਾ ਤੇ ਉਹ ਡਾਕਟਰ ਹੈ ਤਾਂ ਬਾਈ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਜੋ, ਤੇ ਉਹ ਬਾਈ ਦੀ ਆਪਾਂ ਵੀਡੀਓ ਦੇਖਦੇ ਹੁੰਦੇ ਬਾਈ। ਲੇਕਿਨ ਬਾਈ ਉਹਦੀ ਵੀਡੀਓ ਦੇ ਵਿੱਚ ਐਡਾ ਸੱਚ ਨਹੀਂ ਨਿਕਲਿਆ ਕਦੇ ਵੀ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਇੱਕ ਬਾਈ ਮੌਸਮ ਦੇ ਰਿਲੇਟਡ ਨਾ ਫੇਸਬੁੱਕ ਪੇਜ ਤੇ ਪਾਉਂਦਾ ਹੁੰਦਾ ਵੀਡੀਓ, ਦਾ ਵੈਦਰ ਚੈਨਲ ਵਾਲਾ ਵੀਡੀਓ ਪਾਉਂਦਾ ਬਾਈ ਉਹ, ਸਰਦਾਰ ਜਿਹਾ ਮੁੰਡਾ ਬਾਈ, ਤੇ ਬਹੁਤ ਸਹੀ ਵੀਡੀਓ ਪਾਉਂਦਾ ਉਹ। ਉਹ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ ਬਾਈ। YouTube ਤੇ ਤਾਂ ਮੈਂ ਚੈਨਲ ਦੇਖਿਆ ਨਹੀਂ ਬਾਈ ਦਾ, ਤੇ ਫੇਸਬੁੱਕ ਤੇ ਪੇਜ ਜ਼ਰੂਰ ਹੈ ਦਾ ਵੈਦਰ ਚੈਨਲ।
ਦਾ, ਸੌਰੀ, ਦੀ ਵੈਦਰ ਦਾ ਮੌਸਮ ਉਹਨਾਂ ਨੇ ਹਿੰਦੀ, ਸੌਰੀ, ਪੰਜਾਬੀ ਦੇ ਵਿੱਚ ਵੀ ਲਿਖਿਆ ਹੋਇਆ, ਇੰਗਲਿਸ਼ ਦੇ ਵਿੱਚ ਵੀ। ਤੇ ਉਹ ਤੁਸੀਂ ਹਰ ਰੋਜ਼ ਬਾਈ ਡੇਲੀ ਅਪਡੇਟ ਦਿੰਦਾ ਤੇ ਡੇਲੀ ਦਾ ਡੇਲੀ ਮਤਲਬ ਲਾਈਵ ਹੁੰਦਾ, ਲਾਈਵ ਹੀ ਦੱਸਦਾ ਉਹ। ਤੇ ਉਹਦੀ ਗੱਲ ਬਿਲਕੁਲ ਸੱਚੀ ਹੁੰਦੀ ਆ ਬਾਈ। ਵੈਸੇ ਅੱਜ ਮੈਂ ਵੀ ਸੁਣੂੰਗਾ ਉਹਨੂੰ, ਤੇ ਪਹਿਲਾਂ ਵੀ ਆਪਾਂ ਸੁਣਦੇ ਰਹੇ ਹਾਂ। ਮੈਨੂੰ ਯਾਰ ਬਾਈ ਦੀਆਂ ਗੱਲਾਂ ਦਿਲ ਲੱਗਦੀਆਂ ਜਮਾਂ, ਕਿਉਂਕਿ ਜਮਾਂ ਹੀ ਸੱਚ ਬੋਲਦਾ, ਪਤਾ ਨਹੀਂ ਕਿਹੜੇ ਐਪ ਤੋਂ ਕਿੱਥੋਂ ਉਹਨੂੰ ਜਾਣਕਾਰੀ ਮਿਲਦੀ ਹੈ, ਬਹੁਤ ਸਹੀ ਜਾਣਕਾਰੀ ਪਾਉਂਦਾ ਯਾਰ। ਕਿਉਂਕਿ ਨਰਮੇ ਵਾਲੇ ਵੀਰ ਨਾ ਥੋੜ੍ਹਾ ਜਿਹਾ ਧਿਆਨ ਦੇ ਨਾਲ ਬਾਈ ਬਿਜਾਈ ਕਰਨ, ਇਹਦਾ ਜਦੋਂ ਕਰੰਡ ਹੋਣਾ ਨਾ ਬਹੁਤ ਔਖਾ ਹੋ ਜਾਂਦਾ। ਜਦੋਂ ਕਰੰਡ ਭੰਨਣੀ ਉਦੋਂ ਤਾਂ ਬਾਈ ਐਂ ਮੰਨ ਕੇ ਚੱਲੋ ਤਾਪ ਹੀ ਚੜ੍ਹ ਜਾਂਦਾ ਯਾਰ। ਕਰੰਡ ਭੰਨਣੀ ਬਹੁਤ ਔਖੀ ਹੈ ਬਾਈ। ਇੱਕ ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਹੋਰ ਦੱਸਿਓ ਵੀ ਬਾਈ ਆਹ ਕਿਆਰੇ ਨੂੰ ਪਾਣੀ ਲੱਗਿਆ ਨਹੀਂ, ਇਹ ਵਾਲਾ ਗਿੱਲ ਦਿਸਦੀ ਹੈ ਯਾਰ ਇਹਦੇ 'ਚ, ਤੇ ਆਹ ਕਿਆਰੇ ਨੂੰ ਪਾਣੀ ਲੱਗਿਆ। ਮੈਂ ਤੁਹਾਨੂੰ ਦਿਖਾਉਣਾ ਬਾਈ, ਆਹ ਵੱਟ ਟੱਪਦਾ ਮੈਂ ਅਗਲੀ, ਤੇ ਆਹ ਕਿਆਰੇ ਨੂੰ ਪਾਣੀ ਆ ਲੱਗਿਆ, ਤੇ ਆਹ ਜਮਾਂ ਐਂ ਲੱਗਦਾ ਵੀ ਪੱਥਰ ਹੀ ਬਣਿਆ ਪਿਆ ਹੈਗਾ। ਇਹ ਕੀ ਤਜਰਬਾ ਹੈ ਬਾਈ, ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ ਮੇਰਾ ਵੀਰ। ਤੇ ਇੱਕ ਮੈਂ ਤੁਹਾਨੂੰ ਪੁੱਛਣਾ ਸੀ ਬਈ ਜੀ, ਕਿਸੇ ਵੀ ਭਰਾ ਨੇ ਖਾਲੀਆਂ ਵਾਲਾ ਜਿਹੜਾ ਨਰਮਾ ਬੀਜਿਆ ਬਾਈ, ਉਹ ਕਿਵੇਂ ਦਾ ਰਹੂਗਾ? ਤੇ ਮੈਨੂੰ ਤਾਂ ਇਹ ਲੱਗਦਾ, ਵੈਸੇ ਇੱਕ ਵਾਰ ਬੀਜਿਆ ਸੀ ਅਸੀਂ, ਉਹ ਥੋੜ੍ਹਾ ਜਿਹਾ ਕਾਫੀ ਟਾਈਮ ਪਹਿਲਾਂ ਬੀਜਿਆ ਸੀ, ਉਦੋਂ ਥੋੜ੍ਹੀ ਤਕਨੀਕ ਅਲੱਗ ਜਿਹੀ ਸੀਗੀ, ਆਪਾਂ ਮਸ਼ੀਨ ਦੇ ਨਾਲ ਬੀਜਿਆ ਸੀਗਾ। ਠੀਕ ਹੈ ਨਾ ਬਾਈ? ਤੇ ਇੱਕ ਗੱਲ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ, ਇੱਕ ਇਹਦੇ ਵਿੱਚ ਚੂਹਾ ਬਹੁਤ ਜ਼ਿਆਦਾ। ਲਓ ਵੀ ਮਿੱਤਰੋ, ਆਪਾਂ ਨਾਲ ਬਾਈ ਇੱਕ ਚੰਗੇ ਕੰਮ ਵੀ ਜ਼ਰੂਰ ਕਰਦੇ ਆਂ ਬਾਈ। ਆਹ ਸਾਰੀਆਂ ਮੋਟਰਾਂ ਨਾ 15 ਤੋਂ 20, ਮੇਰਾ ਖਿਆਲ ਆ ਵੀ 25-30 ਮੋਟਰਾਂ ਸੀਗੀਆਂ, ਸਾਰੀਆਂ ਬੰਦ ਪਈਆਂ ਸੀਗੀਆਂ। ਕਿਸੇ ਵੀ ਭਰਾ ਨੇ, ਕਿਉਂਕਿ ਧਿਆਨ ਨਹੀਂ ਪਿਆ ਕਿਸੇ ਦਾ ਤੇ ਨਹੀਂ ਬਾਈ ਦੇਖ ਸਕੇ, ਕਿਉਂਕਿ ਕਿਸੇ ਕੋਲ ਟਾਈਮ ਵੀ ਨਹੀਂ ਹੁੰਦਾ। ਅਗਲਾ ਬਸ ਭਈਏ ਦੀ ਸੁੱਚ ਲਾਈ ਤੇ ਮੋਟਰ ਛੱਡ ਕੇ ਤੇ ਵਗ ਜਾਂਦਾ, ਕਹਿੰਦਾ ਵੀ ਆਪਾਂ ਨੱਕੇ ਬਦਲਣੇ ਆ। ਤੇ ਆਪਾਂ ਵੀ ਬਸ 2 ਦਿਨ ਅਣਗਹਿਲੀ ਜਿਹੀ ਰਹੀ ਇਸ ਕਰਕੇ। ਤੇ ਅੱਜ ਆਪਾਂ ਦੇਖਿਆ ਬਈ, ਚੈੱਕ ਕਰਿਆ, ਆਪਾਂ ਲਾਈਨਮੈਨ ਨੂੰ ਫੋਨ ਕਰਿਆ, ਮੈਂ ਕਿਹਾ ਵੀ ਬਾਈ ਲਾਈਟ ਚੱਲ ਰਹੀ ਹੈ ਤੇ ਆਪਣੇ ਵਾਲੀ ਮੋਟਰਾਂ ਤੇ ਲਾਈਟ ਨਹੀਂ ਆਈ ਯਾਰ। ਉਹ ਕਹਿੰਦਾ ਬਾਈ ਤੁਸੀਂ ਜੈਂਪਰ ਜੁੰਪਰ ਦੇਖੋ ਜਾਂ ਸੁੱਚ ਦੇਖੋ। ਤੇ ਆਪਾਂ ਦੇਖਿਆ, ਇੱਕ ਬਾਈ ਆਪਾਂ ਨੂੰ ਆਪਣਾ ਜਿਹੜਾ ਪੜੋਸੀ ਸੀਗਾ ਉਹ ਮਿਲਿਆ ਬਾਈ, ਉਹ ਕਹਿੰਦਾ ਬਾਈ ਪਿੱਛੇ ਜੈਂਪਰ ਟੁੱਟਿਆ ਪਿਆ, ਮੈਂ ਵੀ ਹੁਣੀ ਆਇਆ। ਤੇ ਆਪਾਂ ਬਾਈ ਫਿਰ ਇੱਕ ਫਾਇਦੇ ਦਾ ਕੰਮ ਵੀ ਕਰਿਆ ਵਧੀਆ ਰਲ ਕੇ ਬਾਈ। ਤੇ ਆਹ ਸਾਰੀਆਂ ਮੋਟਰਾਂ ਚੱਲ ਪਈਆਂ, ਦੇਖੋ ਬਾਈਆਂ ਨੇ ਵੀ ਮੋਟਰਾਂ ਲਈਆਂ ਛੱਡ ਬਾਈ ਹੁਣ। ਤੇ ਕਿਉਂਕਿ ਆਪਾਂ ਚੰਗਾ ਕੰਮ ਵੀ ਜ਼ਰੂਰ ਕਰਦੇ ਹਾਂ ਬਾਈ, ਆਪਣੀ ਸੋਚ ਹੀ ਚੰਗੀ ਹੈ ਇਸ ਕਰਕੇ। ਤੇ ਕਿਉਂਕਿ ਕਿਸੇ ਭਰਾ ਦਾ ਯਾਰ ਫਾਇਦਾ ਹੀ ਹੋਊਗਾ, ਅਗਲਾ ਵੀ ਆਪਦਾ ਟਾਈਮ ਸਿਰ ਯਾਰ ਬਿਜਾਈ ਕਰ ਲਊਗਾ।
ਇਹ ਬਈ ਮਾੜਾ ਸੋਚ ਕੇ ਨਾ ਚੱਲਿਆ ਕਰੋ ਕਦੇ ਵੀ, ਕਿਉਂਕਿ ਜ਼ਿਮੀਂਦਾਰ ਹੈ। ਲਓ ਜੀ, ਜਿਹੜਾ ਕਿਸਾਨ ਆ ਨਾ, ਇਹ ਦੇਸ਼ ਦਾ ਬਈ ਅੰਨਦਾਤਾ ਹੈ।